ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਅੱਜ ਦਾ ਬਲੌਗ ਮੈਂ ਫੇਰ ਸਾਫ ਸਫਾਈਆ ਤੋਂ ਸ਼ੁਰੂ ਕੀਤਾ ਆ, ਕਿਉਂਕਿ ਮੈਂ ਕਰ ਰਹੀ ਹਾਂ ਜੀ ਡੀਪ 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 ਕਲੀਨਿੰਗ, ਕਿਉਂਕਿ ਮੈਂ ਜਿਹੜੇ ਬੈੱਡ ਵਗੈਰਾ, ਪੇਟੀਆਂ ਵਗੈਰਾ, ਉਹਨਾਂ ਦਾ ਸਮਾਨ ਜਿਹੜਾ ਆ ਉਹਨੂੰ ਧੁੱਪ ਲਵਾ ਰਹੀ ਹਾਂ, ਕਿਉਂਕਿ ਅੱਜ ਕੱਲ੍ਹ ਧੁੱਪ ਜਿਹੜੀ ਆ ਬਹੁਤ ਅੱਛੀ ਆ। ਫਿਰ ਇਹ ਹੁੰਦਾ ਵੀ ਪੂਰਾ ਸਾਲ ਜਿਹੜਾ ਆ ਫਿਰ ਉਹ ਪੇਟੀਆਂ ਦੇ ਵਿੱਚ ਬੰਦ ਪਏ ਰਹਿੰਦੇ ਆ ਕੱਪੜੇ, ਹੈ ਨਾ, ਅਤੇ ਅੱਜ ਕੱਲ੍ਹ ਕੀੜਾ ਵਗੈਰਾ ਲੱਗਣ ਦਾ ਵੀ ਜਿਹੜਾ ਡਰ ਹੁੰਦਾ ਆ। ਉਹਦੇ ਕਰਕੇ ਫਿਰ ਮੈਂ ਸਾਰੇ ਕੱਪੜੇ ਕੱਢ ਕੇ ਅੱਜ ਮਤਲਬ ਕਿ ਧੁੱਪੇ ਪਾਏ ਹੋਏ ਸੀਗੇ, ਰਜਾਈਆਂ ਵਗੈਰਾ ਵੀ, ਅਤੇ ਇਹ ਕੁਛ ਲਹਿੰਗੇ ਵਗੈਰਾ ਜਿਹੜੇ ਆਪਾਂ ਰੱਖੇ ਹੋਏ ਸੀਗੇ ਉਹ ਵੀ ਕੱਢ ਕੇ ਮੈਂ ਧੁੱਪੇ ਪਾਏ ਹੋਏ ਸੀ, ਕਿਉਂਕਿ ਇਹ ਕਿਹੜਾ ਡੇਲੀ ਯੂਜ਼ ਹੁੰਦੇ ਆ, ਇਹ ਵੀ ਕਿਤੇ ਸਾਲ ਬੱਧੀ ਵਿਆਹ ਸ਼ਾਦੀ ਹੋਵੇ ਉਦੋਂ ਯੂਜ਼ ਹੁੰਦੇ ਆ। ਵੈਸੇ ਵੀ ਇੱਕ ਵਾਰੀ ਯੂਜ਼ ਕਰਕੇ ਦੁਬਾਰਾ ਪਹਿਨਣ ਨੂੰ ਜੀਅ ਨਹੀਂ ਕਰਦਾ। ਅਤੇ ਇਹ ਸਾਰਾ ਕੁਛ ਮੈਂ ਧੁੱਪੇ ਰੱਖਿਆ ਹੋਇਆ ਹੈ ਜੀ ਕੱਢ ਕੇ। ਅੱਜ ਧੁੱਪ ਵੀ ਬਹੁਤ ਜ਼ਿਆਦਾ ਤੇਜ਼ ਆ। ਅਤੇ ਇੱਧਰ ਹੋ ਗਿਆ ਜੀ ਸ਼ਾਮ ਦਾ ਟਾਈਮ ਅਤੇ ਆਪਾਂ ਸਾਰਾ ਸਮਾਨ ਤਹਿਆਂ ਲਗਾ ਲਗਾ ਕੇ ਰੱਖ ਦਿੱਤਾ ਆ ਅਤੇ ਬੈੱਡਾਂ ਦੇ ਵਿੱਚ ਲਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਛੋਟੇ ਛੋਟੇ ਜਿਹੇ ਕਲਿੱਪ ਬਣਾਏ ਮੈਂ ਵੀਡੀਓ ਦੇ। ਅਗਰ ਮੈਂ ਵੀਡੀਓ ਜ਼ਿਆਦਾ ਬਣਾਉਂਦੀ ਤਾਂ ਫਿਰ ਜਿਹੜਾ ਮੇਰਾ ਕੰਮ ਉਹ ਰੁਕ ਜਾਂਦਾ ਅਤੇ ਜਿਹੜਾ ਗੱਭੇ ਹੀ ਕੰਮ ਜਿਹੜਾ ਰੁਕ ਮਤਲਬ ਕਿ ਘੱਟ ਹੁੰਦਾ ਹੈ ਨਾ, ਕਿਉਂਕਿ ਫਿਰ ਵੀਡੀਓ 'ਤੇ ਧਿਆਨ ਰਹਿੰਦਾ ਆ। ਇਸ ਕਰਕੇ ਬਸ ਛੋਟੇ ਛੋਟੇ ਕਲਿੱਪ ਜਿਹੇ ਆਪਾਂ ਲਿੱਤੇ ਆ ਅਤੇ ਇਹ ਮੈਂ ਸਾਰੇ ਬੈੱਡਾਂ ਦੀਆਂ ਅੱਜ ਜਿਹੜੀਆਂ ਆ ਮਤਲਬ ਕਿ ਕਰ ਦਿੱਤੀ ਆ, ਕੱਪੜੇ ਕੱਢ ਕੇ ਸੁੱਕਣੇ ਪਾ ਦਿੱਤੇ ਆ। ਅਤੇ ਹੁਣ ਕੱਲ੍ਹ ਨੂੰ ਜਿਹੜਾ ਆ ਫਿਰ ਮੈਂ ਪੇਟੀਆਂ ਵਗੈਰਾ ਦੇ ਕੱਢੂੰਗੀ ਅਤੇ ਇਹ ਸਿਰਫ ਬੈੱਡਾਂ ਦਾ ਆ। ਅਤੇ ਇੱਧਰ ਹੋ ਗਿਆ ਸੀ ਜੀ ਫਿਰ ਸ਼ਾਮ ਦਾ ਟਾਈਮ, ਸ਼ਾਮ ਦਾ ਕਿ ਰਾਤ ਦੇ ਟਾਈਮ ਹੋ ਗਿਆ ਸੀ ਅਤੇ ਰੋਟੀ ਸਬਜ਼ੀ ਦਾ। ਅਤੇ ਫਿਰ ਇੱਧਰ ਮੈਂ ਲੱਗ ਗਈ ਸੀ ਬਣਾਉਣ ਵਾਸਤੇ ਆਲੂ ਪਕੌੜੇ ਦੀ ਸਬਜ਼ੀ ਅਤੇ ਫਟਾਫਟ ਬਣਾਉਂਗੀ ਹੁਣ ਮੈਂ ਆਲੂ ਪਕੌੜੇ ਦੀ ਸਬਜ਼ੀ ਅਤੇ ਨਾਲ ਬਣਾਵਾਂਗੇ ਆਪਾਂ ਚਾਵਲ, ਕਿਉਂਕਿ ਇੰਨੀ ਥਕਾਵਟ ਹੋ ਚੁੱਕੀ ਸੀਗੀ ਅਤੇ ਕੋਈ ਵੀ ਕੰਮ ਕਰਨ ਨੂੰ ਜਿਹੜਾ ਜੀਅ ਨਹੀਂ ਸੀ ਹੁਣ ਕਰ ਰਿਹਾ। ਪੈਰ ਵੀ ਇੰਨੇ ਦਰਦ ਹੋ ਰਹੇ ਸੀਗੇ, ਕਿਉਂਕਿ ਹਰ ਇੱਕ ਸਮਾਨ ਨੂੰ ਇਕੱਲੇ ਇਕੱਲੇ ਨੂੰ ਅੰਦਰ ਲਿਆਉਣਾ, ਫਿਰ ਉਹਨੂੰ ਸਮੇਟਣਾ, ਹਰ ਇੱਕ ਚੀਜ਼ ਮੈਚ ਕਰਕੇ ਫਿਰ ਉਹਨੂੰ ਬੈੱਡਾਂ ਦੇ ਵਿੱਚ ਬੈਗਾਂ 'ਚ ਪਾ ਪਾ ਕੇ ਆਪਾਂ ਬੈੱਡਾਂ 'ਚ ਰੱਖਣੀ ਹੈ ਨਾ, ਬਹੁਤ ਜਿਹੜਾ ਟਾਈਮ ਲੱਗ ਜਾਂਦਾ ਹੈ ਉਹ ਕੰਮ ਨੂੰ ਵੀ। ਅਤੇ ਇੱਧਰ ਆਪਣਾ ਤੇਲ ਗਰਮ ਹੋ ਗਿਆ ਅਤੇ ਮੈਂ ਨਾਲ ਹੀ ਐਡ ਕਰ ਦੂੰਗੀ ਇਹਦੇ ਵਿੱਚ ਜੀਰਾ। ਅਤੇ ਅੱਧੀ ਵੀਡੀਓ ਮੇਰੀ ਪਤਾ ਨਹੀਂ ਕਿੱਦਾਂ ਮਿਸ ਵੀ ਹੋ ਗਈ ਇਹਦੀ ਤੜਕਾ ਲਗਾਉਂਦੇ ਹੋਏ, ਅਤੇ ਬਸ ਇੰਨੀ ਥਕਾਵਟ ਹੋਈ ਸੀਗੀ ਵੀ ਕੈਮਰੇ ਵੱਲ ਧਿਆਨ ਨਹੀਂ ਗਿਆ, ਵੀਡੀਓ ਮੇਰੀ ਅੱਧ ਵਿਚਾਲੇ ਜਿਹੜੀ ਆ ਉਹ ਰੁਕ ਗਈ ਸੀਗੀ। ਅਤੇ ਹੁਣ ਕਾਫੀ ਦਿਨ ਜਿਹੜੇ ਆ ਮੇਰੇ ਡੀਪ ਕਲੀਨਿੰਗ 'ਚ ਲੰਘਣਗੇ, ਹੋਰ ਤਾਂ ਕੋਈ ਬਲੌਗ ਜਿਹੜਾ ਨਹੀਂ ਬਣੂਗਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਕੰਮ ਹੁੰਦਾ ਆ ਇਹਨਾਂ ਦਿਨਾਂ ਦੇ ਵਿੱਚ। ਅਤੇ ਇਸੇ ਕਰਕੇ ਮੈਂ ਨਰਾਤਿਆਂ ਸ਼ੁਰੂ ਕੀਤਾ, ਹੁਣ ਇੱਧਰ ਕਰੂੰਗੀ, ਫਿਰ ਮੈਨੂੰ ਉੱਧਰ ਬਾੜੇ ਵਾਲੇ ਘਰ ਵਿੱਚ ਵੀ ਜਾ ਕੇ ਕਰਨਾ ਪੈਣਾ, ਜਿਹੜਾ ਆਪਣਾ ਖੇਤਾਂ ਵਿੱਚ ਘਰ ਆ, ਉੱਧਰ ਵੀ ਇੰਨੀ ਡੀਪ ਕਲੀਨਿੰਗ ਦਾ ਕੰਮ ਜਿਹੜਾ ਹੋ ਜਾਂਦਾ ਹੈ, ਕਿਉਂਕਿ ਉੱਧਰ ਵੀ ਆਪਣੇ ਸਾਰਾ ਜਿਹੜਾ ਆ ਸਮਾਨ ਵਗੈਰਾ ਪਿਆ ਆ, ਉਹ ਵੀ ਆਪਾਂ ਕੱਢ ਕੇ ਫਿਰ ਧੁੱਪ ਲਵਾਉਣੀ ਆ। ਅਤੇ ਇੱਧਰ ਜਿਹੜੇ ਪਕੌੜੇ ਆਪਾਂ ਇਹਨਾਂ ਨੂੰ ਮੈਂ ਫਰਾਈ ਕਰਨ ਲੱਗ ਗਈ ਸੀ, ਫਰਾਈ ਕਰਕੇ ਪਹਿਲਾਂ ਇਹਨਾਂ ਨੂੰ ਪਲੇਟ 'ਚ ਕੱਢ ਲੂੰਗੀ, ਉਸ ਤੋਂ ਬਾਅਦ ਜਿਹੜਾ ਫਿਰ ਆਪਾਂ ਤੜਕਾ ਲਗਾਵਾਂਗੇ।
ਅਤੇ ਫਿਰ ਉਹ ਵੀ ਕੰਮ ਹੋ ਜਾਣਾ। ਇਸੇ ਕਰਕੇ ਜਿਹੜਾ ਆ ਅੱਗੇ ਤਾਂ ਮੈਂ ਬਹੁਤ ਦਿਨ ਪਹਿਲਾਂ ਸ਼ੁਰੂ ਕਰ ਲੈਂਦੀ ਹੁੰਦੀ ਹਾਂ ਅਤੇ ਇਸ ਵਾਰ ਥੋੜ੍ਹਾ ਜਿਹਾ ਕੰਮ ਮੇਰਾ ਲੇਟ ਜਿਹਾ ਹੋ ਗਿਆ, ਕਿਉਂਕਿ ਇਸ ਵਾਰ ਮੌਸਮ ਹੀ ਨਹੀਂ ਚੇਂਜ ਹੋ ਰਿਹਾ ਅਤੇ ਬਹੁਤ ਜ਼ਿਆਦਾ ਧੁੱਪਾਂ ਆ ਅਤੇ ਗਰਮੀ ਬਹੁਤ ਜ਼ਿਆਦਾ ਜਿਹੜੀ ਮਹਿਸੂਸ ਹੁੰਦੀ ਆ ਅਤੇ ਜਿਹੜਾ ਕੰਮ ਵੀ ਬਹੁਤ ਜ਼ਿਆਦਾ ਹੋ ਜਾਂਦਾ ਆ ਡੀਪ ਕਲੀਨਿੰਗ ਦਾ ਜਿਹੜਾ ਆਪਾਂ ਕਰਦੇ ਹਾਂ, ਕਿਉਂਕਿ ਬੈੱਡਾਂ 'ਚੋਂ ਕੱਪੜੇ ਵਗੈਰਾ ਕੱਢ ਕੇ ਪਹਿਲਾਂ ਬਾਹਰ ਰੱਖਣੇ, ਫਿਰ ਉਹਨਾਂ ਨੂੰ ਸੁੱਕਣੇ ਪਾਉਣੇ, ਫਿਰ ਉਹਨਾਂ ਨੂੰ ਤੈਹਾਂ ਲਾ ਕੇ ਫਿਰ ਉਸੇ ਜਗ੍ਹਾ 'ਤੇ ਰੱਖਣੇ, ਹੈ ਨਾ, ਬਹੁਤ ਜ਼ਿਆਦਾ ਕੰਮ ਹੋ ਜਾਂਦਾ ਆ। ਅਤੇ ਇਹਨਾਂ ਦਿਨਾਂ 'ਚ ਮੈਨੂੰ ਲੱਗਦਾ ਹਰ ਇੱਕ ਘਰ ਦੇ ਵਿੱਚ ਇੰਨਾ ਹੀ ਕੰਮ ਹੁੰਦਾ ਆ, ਦੀਵਾਲੀ ਦੇ ਦਿਨਾਂ 'ਚ ਖਾਸ ਕਰਕੇ। ਪਿੰਡਾਂ ਵਿੱਚ ਤਾਂ ਪਿੰਡਾਂ ਵਿੱਚ ਤਾਂ ਬਹੁਤ ਡੀਪ ਕਲੀਨਿੰਗ ਦਾ ਕੰਮ ਹੁੰਦਾ ਹਰ ਇੱਕ ਘਰ ਦੇ। ਤੁਹਾਨੂੰ ਅੱਜ ਮਤਲਬ ਕਿ ਜਿਵੇਂ ਪੇਟੀਆਂ ਬਾਹਰ ਕੱਢੀਆਂ ਹੋਈਆਂ, ਅਲਮਾਰੀਆਂ ਦੇ ਕੱਪੜੇ ਵਗੈਰਾ ਸਾਰਾ ਕੁਛ ਅੱਜ ਕੱਲ੍ਹ ਨਾ ਬਾਹਰ ਤੁਹਾਨੂੰ ਵਿਹੜਿਆਂ ਦੇ ਵਿੱਚ ਦੇਖਣ ਨੂੰ ਮਿਲੂਗਾ, ਮੰਜਿਆਂ ਦੇ ਉੱਤੇ ਮੰਜੇ ਮੰਜੇ ਵਿਹੜੇ ਦੇ ਵਿੱਚ। ਅਤੇ ਇੱਧਰ ਪਕੌੜੇ ਆਪਣੇ ਫਰਾਈ ਹੋ ਗਏ, ਮੈਂ ਇਹਨੂੰ ਕੱਢ ਲੈਂਦੀ ਹਾਂ। ਅਤੇ ਨਾਲ ਹੀ ਲੱਗ ਗਿਆ ਸੀ ਜੀ ਆਪਣਾ ਤੜਕਾ। ਪਹਿਲਾਂ ਮੈਂ ਜੀਰਾ ਅਤੇ ਪਿਆਜ਼ ਐਡ ਕਰਤੇ ਸੀ, ਹੁਣ ਇਹ ਅਦਰਕ, ਲਸਣ ਅਤੇ ਟਮਾਟਰ ਦੀ ਜਿਹੜੀ ਆ ਮੈਂ ਪਿਊਰੀ ਬਣਾ ਲਈ ਸੀਗੀ ਅਤੇ ਹਰੀਆਂ ਮਿਰਚਾਂ ਦੀ। ਅਤੇ ਹੁਣ ਇਹਨੂੰ ਜਿਹੜਾ ਆ ਅੱਛੀ ਤਰ੍ਹਾਂ ਨਾਲ ਤੜਕੇ ਨੂੰ ਫਰਾਈ ਕਰਕੇ ਵਿੱਚ, ਮਤਲਬ ਕਿ ਮੇਰੀ ਵੀਡੀਓ ਥੋੜ੍ਹੀ ਜਿਹੀ ਮਿਸ ਹੋ ਗਈ, ਅਤੇ ਫਿਰ ਆਪਾਂ ਹੁਣ ਇਹਨੂੰ ਢੱਕ ਦਿੰਦੇ ਹਾਂ। ਅਤੇ ਨਾਲ ਹੀ ਹੁਣ ਮੈਂ ਧਰ ਲੈਂਦੀ ਹਾਂ ਜੀ ਚਾਵਲ। ਅਤੇ ਚਾਵਲਾਂ ਵਾਸਤੇ ਵੀ ਆਪਾਂ ਜਿਹੜਾ ਆ ਤੇਲ ਪਾ ਲਿੱਤਾ। ਅੱਜ ਰਿਫਾਇੰਡ ਯੂਜ਼ ਕਰ ਰਹੀ ਹਾਂ ਕਿਉਂਕਿ ਅੱਜ ਜਿਹੜਾ ਆ ਸਰ੍ਹੋਂ ਦਾ ਤੇਲ ਮੇਰੇ ਕੋਲ ਖਤਮ ਸੀਗਾ। ਅਤੇ ਇੱਧਰ ਆਪਾਂ ਐਡ ਕਰ ਦਿੱਤਾ ਹੈ ਜੀ ਵਿੱਚ ਜੀਰਾ, ਅਤੇ ਜੀਰਾ ਰਾਈਸ ਬਣਾਵਾਂਗੇ। ਅਤੇ ਵਿੱਚ ਨਾਲ ਐਡ ਕਰੂੰਗੀ ਜੀ ਮੈਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਅਤੇ ਇੱਕ ਤੇਜ ਪੱਤਾ ਅਤੇ ਥੋੜ੍ਹਾ ਜਿਹਾ ਟੁਕੜਾ ਜਿਹੜਾ ਆ ਦਾਲਚੀਨੀ ਦਾ। ਉਹਦੇ ਨਾਲ ਜਿਹੜਾ ਰਾਈਸ ਦਾ ਟੇਸਟ ਬਹੁਤ ਵਧੀਆ ਆਉਂਦਾ। ਵੈਸੇ ਵੀ ਜਿੱਦਾਂ ਹੁਣ ਮੌਸਮ ਚੇਂਜ, ਆਪਾਂ ਨੂੰ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਆ, ਮਤਲਬ ਕਿ ਚਾਵਲ ਵਗੈਰਾ ਬਣਾਉਣ 'ਚ ਹੈ ਨਾ, ਖਾਂਸੀ ਵਗੈਰਾ ਲੱਗ ਜਾਂਦੀ ਆ ਅੱਜ ਕੱਲ੍ਹ। ਅਤੇ ਨਾਲ ਹੀ ਫਿਰ ਮੈਂ ਛੋਟਾ ਜਿਹਾ ਟੁਕੜਾ ਪਾਤਾ ਜੀ ਇਹ ਦਾਲਚੀਨੀ ਦਾ। ਅਤੇ ਫਟਾਫਟ ਹੁਣ ਆਪਾਂ ਇਹਨੂੰ ਵੀ ਤੜਕਾ ਲਾ ਕੇ ਰੋਟੀ ਸਬਜ਼ੀ ਕਰਦੇ ਆ ਰੈਡੀ, ਫਿਰ ਉਸ ਤੋਂ ਬਾਅਦ ਕਰਦੇ ਆ ਰੈਸਟ, ਕਿਉਂਕਿ ਸਵੇਰ ਦੇ ਲੱਗ ਕੇ ਬਸ ਹੋ ਜਾਂਦੀ ਆ। ਬੈੱਡ ਵਗੈਰਾ ਐਡੇ ਭਾਰੇ ਹੁੰਦੇ ਆ, ਹਿਲਾਉਣੇ, ਆਪਣੀ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਕਰਨੇ, ਮਤਲਬ ਕਾਫੀ ਟਾਈਮ ਜਿਹੜਾ ਲੱਗ ਜਾਂਦਾ ਹੈ। ਅਤੇ ਲਓ ਜੀ, ਨਾਲ ਹੀ ਐਡ ਕਰ ਦਿੰਦੇ ਹਾਂ ਆਪਾਂ ਹੁਣ ਇਹਦੇ ਵਿੱਚ ਚਾਵਲ, ਮੈਂ ਧੋ ਕੇ ਰੱਖੇ ਹੋਏ ਸੀਗੇ। ਅਤੇ ਚਾਵਲ ਪਾ ਕੇ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਸੇਕ ਲਗਵਾਵਾਂਗੇ, ਉਸ ਤੋਂ ਬਾਅਦ ਐਡ ਕਰਾਂਗੇ ਫਿਰ ਆਪਾਂ ਇਹਦੇ ਵਿੱਚ ਪਾਣੀ।